ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ ਸੀ ਮੁੱਖ ਮੰਤਰੀ ਧਮਕ ਬੇਸ ਦੀ, ਜਿਹਦੇ ਵਿੱਚ ਦੋ ਪੁਲਿਸ ਮੁਲਾਜ਼ਮ ਅ, ਮੁੱਖ ਮੰਤਰੀ ਧਮਕ ਬੇਸ ਦੀ ਮਾਰ ਕੁਟਾਈ ਕਰਦੇ ਪਏ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਐਕਸ਼ਨ ਲਿੱਤਾ ਗਿਆ ਤਾਂ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਫਿਲਹਾਲ ਅਸੀਂ ਧਮਕ ਬੇਸ ਮੁੱਖ ਮੰਤਰੀ ਦੇ ਨਾਂ ਤੇ ਜਿਹੜਾ ਮਸ਼ਹੂਰ ਸੀ ਸੋਸ਼ਲ ਮੀਡੀਆ, ਉਹਦੇ ਘਰ ਅਸੀਂ ਪਹੁੰਚੇ ਹਾਂ, ਪੂਰਾ ਪਰਿਵਾਰ ਪਹੁੰਚਿਆ, ਹੋਰ ਕੁਝ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਨੇ, ਜਿਹੜੀਆਂ ਕਹਿਣ ਆਈਆਂ ਨੇ ਕਿ ਅਸੀਂ ਨਾਲ ਆ ਤੁਹਾਡੇ। ਤਾਂ ਇਸ ਤਰ੍ਹਾਂ ਦੇ ਬੰਦੇ ਨੂੰ ਸਹਿਯੋਗ ਜ਼ਰੂਰ ਮਿਲਦਾ ਹੈ ਜਿਹੜਾ ਅਕਸਰ ਹੀ ਅ, ਸਿੱਧਾ ਜਿਹੜਾ ਹੋਵੇ, ਆਪਾਂ ਇਹਨੂੰ ਸਿੱਧਾ ਹੀ ਕਹਿ ਸਕਦੇ ਵੀਰ ਨੂੰ, ਜਿਹੜਾ ਹਰ ਕੋਈ ਫਾਇਦਾ ਲੈ ਕੇ ਗਾਂਹ ਨਹੀਂ ਗਿਆ ਇਸ ਬੰਦੇ ਦਾ। ਕੀ ਕਹਿਣਾ ਚਾਹੁੰਦੇ ਜੀ? ਨਾਮ ਕੀ ਹੈ ਆਪਣਾ? ਪ- ਪੱਕ ਪੂਰਾ ਨਾਮ ਕੀ ਹੈ ਆਪਣਾ?
ਹਾਂਜੀ, ਆਪਣਾ ਧਰਮਪ੍ਰੀਤ ਸਿੰਘ।
ਧਰਮਪ੍ਰੀਤ। ਧਰਮਪ੍ਰੀਤ, ਹੋਇਆ ਕੀ ਸੀ ਉਦੋਂ?
ਹਾਂਜੀ, ਹੋਇਆ ਕੀ, ਆਪਾਂ ਕੋ ਦ- ਦ- ਕ- ਦੁੱਧ ਲੈਣ ਜਾਣ ਡਏ ਹਾਂ ਦੁ- ਬਾਜ਼ਾਰ ਦੇ ਵਿੱਚ ਤੇ ਕੁੱਤਾ ਗਲੀ ਦੇ ਵਿੱਚ ਪਿਆ।
ਹੂੰ।
ਕੁੱਤੇ ਨੂੰ ਸਾਲਾ ਕਿਰਪਾਨ ਮਾਰਨ ਲੱਗੇ ਤੇ ਕੁੱਤਾ ਸਾਲਾ ਭੌਂਕਿਆ ਬੜਾ ਦ- ਪਿਆ ਮੈਨੂੰ।
ਹੂੰ।
ਮੈਂ ਕਿਰਪਾਨਾਂ ਸਾਲੀਆਂ ਫਿਰ ਕੋ ਕਿਰਪਾਨ ਖੋਹ ਕੇ ਉਹਨਾਂ ਨੇ ਮੇਰੀ ਫੜ ਕੇ ਤੇ ਆਪਣੀ ਅੰਦਰ ਸੁੱਟ ਲਈ ਹੈਂ।
ਹੂੰ।
ਕਿਰਪਾਨ ਖੋ- ਅੰਦਰ ਸੁੱਟ ਲਈ ਉਹਨਾਂ ਨੇ ਤੇ ਮੁੜ ਕੇ ਮੈਂ ਕਿਰਪਾਨ ਦਾ ਮੈਨੂੰ ਗੁੱਸਾ ਚੜ ਗਿਆ, ਮੈਂ ਕਿਹਾ ਮੇਰਾ ਹਥਿਆਰ ਖੋਹ ਲਿਆ ਉਹਨਾਂ।
ਹੂੰ।
ਮੈਂ ਮੁੜ ਕੇ ਸਾਲੇ ਬੂਹੇ ਦੇ ਆਪਣਾ ਕੀ ਕਹਿੰਦੇ ਆ ਬੂਹਾ ਭੰਨਣ ਡਿਆ ਪਿਆ ਉਹਨਾਂ ਦਾ। ਮੈਂ ਕਿਹਾ ਕਿਰਪਾਨ ਦਓ ਤੇ ਉਹਨਾਂ ਕਿਰਪਾਨ ਦਿੱਤੀ ਨਹੀਂ ਮੁੜ ਕੇ ਮੇਰੀ। ਤੇ ਮੁੜ ਕੇ ਫਿਰ ਪੁਲਿਸ ਸੱਦ ਲਈ ਉਹਨਾਂ, ਅੰਦਰੋਂ ਅੰਦਰ ਪਰਚਾ ਕਰਾ ਕੇ ਮੈਂ ਚਾਰ ਘੰਟੇ ਬੂਹੇ ਅਗਾੜੀ ਰੌਲਾ ਪਾਉਂਦਾ ਰਿਹਾ, ਦੇ ਦੋ ਦੇ ਦੋ, ਆ ਜਾਓ ਬਾਹਰ, ਆ ਜਾਓ ਬਾਹਰ। ਤੇ ਉਹਨਾਂ ਪੁਲਿਸ ਸੱਦ ਲਈ, ਪੁਲਿਸ ਨੇ ਕੁੱਟ ਕੱਟ ਕੇ ਵਾਲ ਵੂਲ ਖਿੱਚ ਕੇ ਮੈਨੂੰ ਲੈ ਗਏ ਬਸ।
ਅੱਛਾ, ਮਾਰ ਕੁਟਾਈ ਕਹਿੰਦੇ ਅ, ਜਦੋਂ ਹੋਈ ਹੈ ਤੁਹਾਡੀ ਤੇ ਉਹਦੇ ਵਿੱਚ ਪਹਿਲੇ ਤੇ ਕਸੂਰ ਤੁਹਾਡਾ ਸੀ, ਤੁਸੀਂ ਪੁਲਿਸ ਨੂੰ ਅ, ਉਹ ਹੱਥੀਂ ਪਏ ਸੀ, ਤੁਸੀਂ ਉਹਨਾਂ ਦੀ ਪੱਗ ਲਾਹਤੀ ਪੁਲਿਸ ਵਾਲਿਆਂ ਦੀ।
ਹਾਂਜੀ, ਨਹੀਂ ਨਹੀਂ, ਪੱਗ ਤੇ ਮੈਂ ਲੱਥੀ ਵੇਖੀ ਨਹੀਂ, ਮੈਂ ਉੱਡ ਕੇ ਪਿਆ ਹੁੰਦਾ ਪੁਲਿਸ ਨੂੰ।
ਅੱਛਾ, ਪਏ ਸੀ, ਆਪਾਂ ਉੱਡ ਗਏ ਹਨਾ।
ਹਾਂਜੀ ਹਾਂਜੀ।
ਤਾਂ ਲੱਗਦਾ ਕਿ ਅ, ਅ, ਨਹੀਂ ਪੈਣਾ ਚਾਹੀਦਾ ਸੀ, ਇਹ ਤੋਂ ਹੀ ਕੰਮ ਵਧੀਆ ਲੱਗਦਾ ਤੁਹਾਨੂੰ?
ਹਾਂਜੀ, ਨਹੀਂ ਪੈਣਾ ਤੇ ਚਾਹੀਦਾ ਨਹੀਂ, ਪਰ ਮੇਰਾ ਸੁਭਾਅ ਕੱਬਾ, ਮੈਨੂੰ ਸਾਲਾ ਗੁੱਸਾ ਚੜਿਆ ਹੈ।
ਹੂੰ।
ਪੁਲਿਸ ਨੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ, ਪੁੱਛਿਆ ਪੱਛਿਆ ਨਹੀਂ ਕੁਝ ਵੀ ਕੀ ਹੋਇਆ ਵਾ।
ਅੱਛਾ। ਹੂੰ।
ਆਉਂਦਿਆਂ ਨਾ ਸਿੱਧਾ ਹੀ ਚ- ਚਕੜਾ ਚਕੜਾ ਚ ਮਾਰ ਕੇ ਤੇ ਲੈ ਗਏ ਨਾ ਸਿੱਧਾ ਹੀ।
ਹੂੰ। ਅੱਛਾ, ਕਿੰਨਾ ਕੁ ਮਾਰ ਕੁਟਾਈ ਕੀਤੀ ਆ?
ਹਾਂਜੀ, ਮਾਰ ਕਟਾਈ ਹੋਈ ਉਦਾਂ ਚਾਰ ਪੰਜ ਪਰਸੈਂਟ।
ਹੂੰ।
ਹਾਂਜੀ ਹਾਂਜੀ।
ਅੱਛਾ, ਜਦੋਂ ਇੱਥੇ ਪਹੁੰਚੇ ਸੀ ਪੁਲਿਸ ਮੁਲਾਜ਼ਮ ਤੇ ਉਹ ਬੁਲਾਏ ਕਿਹਨੇ ਸੀ? ਤੁਸੀਂ ਆਪ ਕਿਹਾ ਸੀ ਜਾਂ ਕਿਸੇ ਹੋਰ ਨੇ ਫੋਨ ਕਰਕੇ ਬੁਲਾਇਆ ਸੀ?
ਹਾਂਜੀ, ਇਹ ਲਾਗੋਂ ਗ- ਕਿਸੇ ਨੇ ਗ- ਗ- ਫੋਨ ਫਾਨ ਕੀਤਾ ਗਵਾਂਢੀਆਂ ਨੇ, ਜਾਂ ਜਿਨ੍ਹਾਂ ਦੀ ਲੜਾਈ ਜਿਨ੍ਹਾਂ ਨੇ ਲੜਾਈ ਹੋਈ ਆ, ਜਾਂ ਉਹਨਾਂ ਨੇ ਫੋਨ ਕੀਤਾ ਵਾ, ਜਾਂ ਫਿਰ ਲਾਗੇ ਜਿਹੜੇ ਘਰ ਬਾਹਰ ਆ ਗਵਾਂਢੀ ਉਹਨਾਂ ਨੇ ਫੋਨ ਕੀਤਾ ਵਾ।
ਤੇ ਫਿਰ ਉਹ ਪੁਲਿਸ ਆਈ ਉੱਥੇ ਮੌਕੇ?
ਹਾਂਜੀ ਹਾਂ, ਫਿਰ ਪੁਲਿਸ ਆਈ ਆ।
ਅੱਛਾ, ਪੁਲਿਸ ਮੁਲਾਜ਼ਮ ਜਿਹੜੇ ਆਏ ਸੀ ਦੋ ਜਣੇ, ਉਹ ਸਰਦਾਰ ਸੀ ਦੋਨੇ ਜਾਂ ਇੱਕ ਮੋਨਾ ਇੱਕ ਸਰਦਾਰ ਸੀ?
ਹਾਂਜੀ, ਨਹੀਂ, ਮੇਰੇ ਹਿਸਾਬ ਨਾਲ ਇੱਕ ਮੋਨਾ ਹੈ ਮੇਰੇ ਹਿਸਾਬ ਨਾਲ।
ਹਿਸਾਬ ਨਾਲ ਨਹੀਂ, ਪੱਕਾ ਨਹੀਂ ਪਤਾ?
ਨਹੀਂ, ਵੀਡੀਓ ਦੇ ਵਿੱਚ ਤੇ ਆਉਣ ਡਿਆ ਮੇਰੇ ਹਿਸਾਬ ਨਾਲ ਸਰਦਾਰ ਹੀ ਆ ਦੋਵੇਂ।
ਵੀਡੀਓ ਦੇ ਵਿੱਚ ਤੇ ਇੱਕ ਮੋਨਾ ਹੈ ਤੇ ਉਹੀ ਤੇ ਪੁਲਿਸ ਦੱਸਦੀ ਪਈ ਹੈ, ਪੁਲਿਸ ਤੇ ਉਹੀ ਦੱਸਦੀ ਵੀ ਇੱਕ ਇੱਕ ਦੀ ਪੱਗ ਲਾਹਤੀ ਸੀ ਤੁਸੀਂ ਇਹ ਲੈ ਕੇ।
ਦੋਨੇ ਮੋਨਾ ਹੀ ਆ, ਇੱਕ ਮੋਨਾ। ਹਾਂ, ਇੱਕ ਦੀ ਲਾਹ ਦੀ ਮੋਨਾ ਸੀ ਇੱਕ।
ਹਾਂ।
ਉਹ ਥਾਣੇਦਾਰ ਮੋਨਾ ਸੀ, ਦੂਜਾ ਸਰਦਾਰ ਸੀ ਸਿਪਾਹੀ।
ਹਾਂ ਹਾਂ, ਇੱਕ ਸਰਦਾਰ ਸੀ।
ਹੂੰ ਹੂੰ। ਅੱਛਾ, ਹੁਣ ਅ, ਪੁਲਿਸ ਵੱਲੋਂ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਕਾਰਵਾਈ ਕਰ ਦਿੱਤੀ ਹੈ ਤੁਹਾਡੇ ਉਹ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ।
ਹਾਂ ਹਾਂ।
ਕੀ ਹੁਣ ਅ, ਮੰਗ ਕੀ ਤੁਹਾਡੀ?
ਹਾਂਜੀ, ਮੰਗ ਇਹੋ ਹੀ ਆ ਵੀ ਕਾਰਵਾਈ ਹੋ ਗਈ ਆ ਤੇ ਠੀਕ ਆ, ਵਧੀਆ ਵਾ, ਤੇ ਜੇ ਨਹੀਂ ਕੀਤੀ ਤੇ ਕਰ ਦੋ, ਮਹਾਰਾਜ ਭਲਾ ਕਰੇ।
ਹੂੰ ਹੂੰ
ਹਾਂਜੀ, ਕਾਰਵਾਈ ਮੈਂ ਤੇ ਨਾ ਉਹਦਾ ਹੋਣੀ ਨਹੀਂ ਚਾਹੀਦੀ ਪੁਲਿਸ ਤੇ, ਪਰ ਬੜਾ ਦੁੱਖ ਹੋਇਆ ਪੁਲਿਸ ਦਾ ਵੀ ਆਪਾਂ ਨੂੰ ਵੀ ਕਾਰਵਾਈ ਕੱਲ੍ਹ ਹੀ ਹੋਈ, ਪੁਲਿਸ ਦੀ ਨੌਕਰੀ ਟੁੱਟ ਗਈ ਆ। ਮਹਾਰਾਜ ਸਾਰਿਆਂ ਦਾ ਭਲਾ ਕਰੇ। ਹਾਂਜੀ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਹੁਣ ਕਾਰਵਾਈ ਚਲੋ ਕਿਸੇ ਤੇ ਹੋਣੀ ਨਹੀਂ ਚਾਹੀਦੀ, ਪਰ ਸ਼ੈਤਾਨੀ ਕਿਸੇ ਨਾਲ ਕਰਨੀ ਨਹੀਂ ਚਾਹੀਦੀ। ਮੈਂ ਨਾ ਸ਼ੈਤਾਨੀ ਕਿਸੇ ਨਾਲ ਕਰਦਾ ਨਾ ਸਹਿਨਾ ਵਾ। ਆਪਣਾ ਸੁਭਾਅ ਕੱਬਾ ਮਹਾਰਾਜ ਵੱਲੋਂ ਬਣਾਇਆ ਗਿਆ ਵਾ।
ਹੂੰ।